ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਹੋਰ ਕੈਨੇਡਾ ਦਾ ਵੀਜ਼ਾ ਅਪਰੂਵ ਹੋਇਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਹਾਈਲਾਈਟ ਕੀਤਾ, 26 ਅਗਸਤ ਨੂੰ ਇਹਨਾਂ ਦੀ ਜਿਹੜੀ ਹੈ ਵੀਜ਼ਾ ਐਪਲੀਕੇਸ਼ਨ ਅਪਰੂਵ ਹੋ ਗਈ। ਅਗਰ ਟਾਈਮਲਾਈਨ ਦੀ ਗੱਲ ਕਰਾਂ ਤਾਂ ਟਾਈਮਲਾਈਨ ਦੇ ਵਿੱਚ 10 ਜੂਨ ਨੂੰ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਅਸੀਂ ਸਬਮਿਟ ਕੀਤੀ, 26 ਜੂਨ ਨੂੰ ਇਹਨਾਂ ਦੀ ਬਾਇਓਮੈਟ੍ਰਿਕ ਆਈ, 11 ਜੁਲਾਈ ਨੂੰ ਇਹਨਾਂ ਦੀ ਬਾਇਓਮੈਟ੍ਰਿਕ ਹੈ ਜਿਹੜੀ ਕੰਪਲੀਟ ਹੋ ਗਈ ਔਰ ਅੱਜ ਸਕਸੈਸਫੁਲੀ 26 ਅਗਸਤ ਨੂੰ ਇਹਨਾਂ ਦੀ ਓਰੀਜਨਲ ਪਾਸਪੋਰਟ ਰਿਕੁਐਸਟ ਹੈ ਸਾਡੇ ਕੋਲ ਰਿਸੀਵ ਹੋ ਗਈ। ਅਗਰ ਮੈਂ ਇਹਨਾਂ ਦੀ ਪ੍ਰੋਫਾਈਲ ਦੀ ਗੱਲ ਕਰਾਂ, ਕਾਰਪੈਂਟਰ ਦਾ ਕੰਮ ਕਰਦੇ ਨੇ, ਲੋ ਇਨਕਮ ਹੈ ਇਹਨਾਂ। ਬੈਂਕਿੰਗ ਇਹਨਾਂ ਦੀ ਠੀਕ ਕਰਵਾਈ, ਇਹਨਾਂ ਦੇ ਬਿਜ਼ਨਸ ਡਾਕੂਮੈਂਟ ਠੀਕ ਕਰਵਾਏ, ਤਾਂ ਅੱਜ ਅਸੀਂ ਇਹ ਸਕਸੈਸਫੁਲੀ ਇਹ ਵੀਜ਼ਾ ਆਬਟੇਨ ਕੀਤਾ। ਤੁਸੀਂ ਵੀ ਅਗਰ ਕੈਨੇਡਾ ਦਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਤੁਸੀਂ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ, ਤੁਸੀਂ ਫੋਨ ਜਾਂ ਮੇਲ ਦੇ ਉੱਤੇ ਵੀ ਕੰਸਲਟ ਕਰ ਸਕਦੇ ਹੋ। ਕੰਸਲਟੈਂਸੀ ਦੇ ਅਸੀਂ ਕੋਈ ਚਾਰਜਿਸ ਨਹੀਂ ਰੱਖੇ ਹੋਏ। ਅਗਰ ਤੁਹਾਨੂੰ ਠੀਕ ਲੱਗੇਗਾ ਤਾਂ ਤੁਸੀਂ ਅੱਗੇ ਆਪਣੀ ਕੈਨੇਡਾ ਦਾ ਟੂਰਿਸਟ ਵੀਜ਼ਾ ਦੀ ਫਾਈਲ ਵੀ ਪ੍ਰੋਸੈਸ ਕਰਵਾ ਸਕਦੇ ਹੋ।